ਇੱਕ ਕਮਰੋ ਧਾਰੀ ਬੰਦਾ ਹੈ ਨਗਨ ਦੀਆਂ ਫੋਟੋ ਲੈਣੀਆਂ ਜਾਂ ਨੰਗਾ ਕਰਕੇ ਉਹਨੂੰ ਬਾਹਰ ਦਿਖਾਉਣਾ ਕਾਰਨ ਕੀ ਹੈ ਅਸੀਂ ਤੁਹਾਨੂੰ ਤੇ ਕਰਦਾਰ ਖਤਮ ਕਰਨੇ ਨੇ ਅਸੀਂ ਤਾਂ ਸਿੱਖਾਂ ਨੂੰ ਇਹ ਦਿਖਾਉਣਾ ਹੈ ਕਿ ਇਹ ਤੁਹਾਡਾ ਦੇਸ਼ ਹੀ ਨਹੀਂ ਯਾਰ ਜੇ ਸਿੱਖ ਕਹਿੰਦਾ ਸਾਨੂੰ ਤਾਂ ਸਿੱਖ ਰਾਜ ਚਾਹੀਦਾ ਹੈ ਫਿਰ ਤੁਹਾਡੇ ਉਹ ਚਾਗਲ ਬੰਦੇ ਬੈਠੇ ਫੇਸਬੁੱਕ ਤੇ ਬੋਲਦੇ ਨੇ ਇਹ ਅੰਤਕਵਾਦੀ ਹੈ ਇਹ دہشت گرد ਹੈ 10 ਬੰਦਿਆਂ ਤੇ NSA ਨਹੀਂ ਬਣਦੀ ਕਿਸੇ ਸਾਡੇ ਲੀਡਰ ਨੇ ਉਸ ਤੇ ਹੈਲਪ ਨਹੀਂ ਕੀਤੀ ਨਾ ਬੋਲੇ ਜੇਲਾ 'ਚ ਤਸ਼ੱਦਦ ਹੁੰਦਾ, 4 ਕੱਟੇ ਜਾਂਦੇ ਨੇ, ਅੰਦਰ ਬੰਦਿਆਂ ਨੂੰ ਥ੍ਰੈਟ ਕੀਤੀ ਜਾਂਦੀ, ਮਾਰੇ ਜਾਂਦੇ ਨੇ, ਇਹ ਤੁਹਾਡੇ ਲੀਡਰ ਨਹੀਂ ਬੋਲਦੇ ਤੇ ਫਿਰ ਇਹਨਾਂ ਤੋਂ ਕੀ ਆ ਚਾਰਪੋਣਾ ਤੁਸੀਂ ਆ? ਹਿੰਦੁਸਤਾਨ ਦੀ ਬਹੁ ਗਿਣਤੀ ਦੇ ਅੱਜ ਤੱਕ ਉਹਨਾਂ ਨੂੰ ਜੇਲ੍ਹ 'ਚ ਟੌਰਚਰ ਨਹੀਂ ਕੀਤਾ ਜਾਂਦਾ। ਉਹਨਾਂ 'ਚ ਕੈਮਰੇ ਨਹੀਂ ਲੱਗਦੇ ਪਰ ਸਾਡੇ 'ਤੇ ਕੈਮਰੇ ਵੀ ਨਹੀਂ। ਸਾਡੇ 4 ਵੀ ਕੱਟੇ ਜਾਂਦੇ ਨੇ ਜੇਲਾ 'ਚ। ਸਾਡੇ ਬੰਦਿਆਂ ਨੂੰ ਇਹ ਮਾਰਨ ਦੇ ਲਈ ਡਾਕਟਰ ਵੀ ਨਾਲ ਰਲ ਜਾਂਦੇ ਨੇ। ਭਾਈ ਜਗਤਾਰ ਸਿੰਘ ਤਾਰੇ ਦੇ ਟੇਕਾ ਪਹਿਲੀ ਗੱਲ ਤਾਂ ਜੇਲ੍ਹ ਦਾ ਰਸਤਾ ਹੀ ਨਹੀਂ ਸੀ ਬਣਦਾ ਐਨਐਸਏ ਨਹੀਂ ਸੀ ਬਣਦੀ ਜਿਹੜਾ ਬੰਦਾ ਇੱਕ ਕਮਰੇ ਦੇ ਵਿੱਚ ਬੰਦ ਹੈ ਅਸੀਂ ਉਸਦੇ ਬਾਥਰੂਮ ਦੇ ਵਿੱਚ ਵੀ ਕੈਮਰੇ ਲਾ ਰਹੇ ਹਾਂ ਯਾਰ ਉਸੇ ਕੀ ਅਸੀਂ ਬਲਾਸਟ ਕਰਨਾ ਇਹਨਾਂ ਨੇ ਕਿਵੇਂ ਉੱਥੇ ਉਹ ਦੇਸ਼ ਨੂੰ ਚੱਕ ਕੇ ਉਹ ਡਵਾਈਡ ਕਰ ਦੇਣਗੇ ਕਿਹੜੇ ਨਵੇਂ ਦੇਸ਼ ਦੀ ਉੱਥੇ ਕੁਛ ਨਾ ਕਰ ਰਹੇ ਸੀ ਬੈਠੇ ਯਾਰੋ ਪੁਲਿਸ ਕਹਿੰਦੀ ਹੈ ਕਿ ਜਿਹੜੇ ਫੋਨ ਨੇ ਉਹ ਵੀ ਮਿਲੇ ਨਹੀਂ ਵਾਚ ਆ ਜਿਹੜੀ ਉਹ ਵੀ ਭਾਈ ਸਾਹਿਬ ਹੋਰਾਂ ਦੇ ਕੋਲੋਂ ਜਿਹੜੀ ਉਹ ਮਿਲ ਗਏ ਨਹੀਂ ਮੇਰੇ ਕੇਸ ਨੇ ਮੇਰੇ ਕੋਲ ਬਠਿੰਡਾ ਜੇਲ੍ਹ ਦੇ ਜਿਨ੍ਹਾਂ ਚ ਮੋਬਾਈਲ ਬਰਾਮਦ ਹੁੰਦੇ ਰਹੇ ਪਰ ਅੱਜ ਤੱਕ ਕਿਸੇ ਚਿਹਰ ਨੇ ਇਹ ਨਹੀਂ ਕਿਹਾ ਹਿੰਦੁਸਤਾਨ ਦੀ ਕਿਸੇ ਚਿਹਰ ਨੇ ਇਹ ਨਹੀਂ ਕਿਹਾ ਕਿ ਜੇਲ੍ਹ ਚ ਮੋਬਾਈਲ ਕਿੱਥੋਂ ਆਇਆ ਜਿਹੜਾ ਵੀ ਸਿੱਖ ਹਿੰਦੁਸਤਾਨ ਦੀ ਦਿੱਲੀ ਦੇ ਖਿਲਾਫ ਬੋਲਦਾ ਹੈ ਉਹ ਜੇਲ੍ਹ ਚ ਵੀ ਚੁੱਪਦਾ ਹੈ ਤੇ ਸੜਕ ਤੇ ਜਾਂਦਿਆਂ ਵੀ ਚੁੱਭਦਾ ਹੈ ਤੁਹਾਡੇ ਨਾਲੋਂ ਤਾਂ ਮੇਰੇ ਦੇਖਣ ਚ ਉਹ ਚੰਗੇ ਸੀ ਯਾਰ ਉਹ ਤਾਲੀਬਾਨ ਜਿਹੜੇ ਅਫਗਾਨੀ ਚੰਗੇ ਸੀ ਜਾਂ ਮੁਗਲ ਚੰਗੇ ਸੀ ਸਾਨੂੰ ਸਿੱਧਾ ਕਤਲ ਕਰਦੇ ਸੀ ਸਤਰੀ ਕਾਲ ਅਰਮੀ ਟੈਲੀਵਿਜ਼ਨ ਦੇਖ ਰਹੇ ਹੋ ਤੁਸੀਂ ਮੈਂ ਹਾਂ ਜਸ ਕਰੇਵਾਲ ਪਿਛਲੇ ਦਿਨੀ ਖਬਰ ਨਸ਼ਰ ਹੁੰਦੀ ਆ ਕਿ ਭਾਈ ਅਮਰਤਪਾਲ ਸਿੰਘ ਦੀ ਬੈਰਕ ਦੇ ਵਿੱਚੋਂ ਮੋਬਾਈਲ ਫੋਨ ਸਮਾਰਟਫੋਨ ਤੇ ਨਾਲ ਹੀ ਸਮਾਰਟਵਾਚ ਜਿਹੜੀ ਆ ਉਹ ਵੀ ਮਿਲਦੀ ਆ ਪਰ ਉਸ ਤੋਂ ਬਾਅਦ ਅੱਜ ਦੀ ਗੱਲ ਕਰੀ ਤਾਂ ਅੱਜ ਭਾਈ ਅਮਰਪਾਲ ਸਿੰਘ ਹੋਰਾਂ ਦੀ ਇੱਕ ਆਡੀਓ ਜਿਹੜੀ ਆ ਉਹ ਸਾਹਮਣੇ ਆਉਂਦੀ ਆ ਜਿਸ ਤੇ ਵਿੱਚ ਉਹ ਇਹਨਾਂ ਚੀਜ਼ਾਂ ਨੂੰ ਸਰਾਸਰ ਨਕਾਰਤ ਨਹੀਂ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਹਿڈن ਕੈਮਰੇ ਜਿਹੜੇ ਹੈਗੇ ਨੇ ਉਹ ਸਾਡੇ ਵਾਸ਼ਰੂਮ ਤੱਕ ਦੇ ਵਿੱਚ ਹਿڈن ਕੈਮਰੇ ਲਾਏ ਗਏ ਤੇ ਜਿਹੜੇ ਮੋਬਾਈਲ ਫੋਨਸ ਦੀ ਗੱਲ ਹੁੰਦੀ ਹੈ ਜਿਹੜੇ smartphones ਦੀ ਗੱਲ ਹੁੰਦੀ ਹੈ ਉਹ ਗਲਤ ਜਿਹੜੇ ਦਿਖਾਏ ਗਏ ਆ ਪੁਲਿਸ ਦੇ ਵੱਲੋਂ ਜਿਹੜੇ ਹੈਗੇ ਆ ਉਹ ਆ ਕੇ ਪੁਲਿਸ ਦੀ ਨਫਰੀ ਦੇ ਵੱਲੋਂ ਆ ਕੇ ਜਿਹੜੇ ਰੱਖੇ ਗਏ ਸੀ ਜਿਸ ਵੇਲੇ ਉਹ ਜਾਂਚ ਪੜਤਾਲ ਕਰਨ ਦੇ ਲਈ ਆਏ ਸੀ ਇਸ ਤੇ ਬਾਤ ਗੱਲਬਾਤ ਕਰਾਂਗੇ ਸਾਡੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਣਗੇ ਸਭ ਤੋਂ ਪਹਿਲਾਂ ਖਾਰਾ ਸਾਹਿਬ ਦਾ ਸਵਾਗਤ ਕਰ ਲਈਏ ਫ੍ਰੈਂਕਲੀ ਗੱਲਬਾਤ ਬਦਾਂਗੇ ਖਾਰਾ ਸਾਹਿਬ ਸਵਾਗਤ ਹੈ ਮੀਟਲ ਵਿੱਚ ਸਤਿ ਸ਼੍ਰੀ ਅਕਾਲ ਜੀ ਖਾਰਾ ਸਾਹਿਬ ਕਿਵੇਂ ਦੇਖਦੇ ਹੋ ਬੀਤੇ ਕੱਲ ਤੋਂ ਇਹ ਖਬਰ ਨਸ਼ਰ ਹੋ ਰਹੀ ਸੀ ਕਿ ਭਾਈ ਅਮਰਪਾਲ ਸਿੰਘ ਦੀ ਬੈਰਕ ਦੇ ਵਿੱਚੋਂ ਮੋਬਾਈਲ ਫੋਨ ਸਮਾਰਟਫੋਨ ਵਾਚਸ ਜਿਹੜੀਆਂ ਨੇ ਉਹ ਵਾਚ ਜਿਹੜੀ ਆ ਉਹ ਵੀ ਮਿਲਦੀ ਆ ਉਸ ਤੋਂ ਬਾਅਦ ਇਹ ਵੀ ਗੱਲ ਆਈ ਕਿ ਭਾਈ ਹਿڈن ਕੈਮਰੇ ਉਹਨਾਂ ਦੇ ਵਾਸ਼ਰੂਮ ਤੱਕ ਦੇ ਵਿੱਚ ਲਗਾਏ ਗਏ ਤੇ ਅੱਜ ਭਾਈ ਅਮਰਤਪਾਲ ਸਿੰਘ ਦੀ ਖੁਦ ਦੀ ਆਡੀਓ ਜਿਹੜੀ ਆ ਉਹ ਆਉਂਦੀ ਹੈ ਜਿਸ ਦੇ ਵਿੱਚ ਉਹ ਖੁਦ ਇਹ ਕਹਿੰਦੇ ਨੇ ਕਿ ਕੈਮਰੇ ਜਿਹੜੇ ਨੇ ਸਾਡੇ ਸਿੰਘਾਂ ਦੇ ਵਾਸ਼ਰੂਮ ਤੱਕ ਦੇ ਵਿੱਚ ਲਗਾਏ ਗਏ ਅਸੀਂ ਉਹ ਉਸ ਦੇ ਬਾਰੇ ਪੁਲਿਸ ਪ੍ਰਸ਼ਾਸਨ ਨੂੰ ਤਲਾਹ ਕੀਤੀ ਸੀ ਦੇਖੋ ਹਿੰਦੁਸਤਾਨ ਦੇ ਅੰਦਰ ਜਿਹੜੀ ਸੈਂਟਰਲ ਜੇਲ ਹੈ ਉਹ ਸੈਂਟਰਲ ਜੇਲ ਦੇ ਸੈਂਟਰ ਦੇ ਅੰਦਰ ਆ ਜਨ ਲਈ ਹੈ ਉਹ ਡਾਇਰੈਕਟ ਲਿੰਕ ਜਿਹੜੇ ਆ ਸਰਕਾਰ ਦੇ ਨਾਲ ਉਹਦੇ ਨੇ EMPLOYEE ਉਹਨਾਂ ਦੇ ਹੁੰਦੇ ਨੇ ਹੁਣ ਦੇਖੋ ਤੁਸੀਂ ਮਾੜਾ ਜਿਹਾ ਪਿੱਛੇ ਜਾਓਗੇ ਤਾ ਜਿੰਨੇ ਮੇਰੇ ਕੋਲ ਮੈਕਸਿਮਮ ਕੇਸ ਆਏ ਨੇ ਉਹ ਸੈਂਟਰ ਜੇਲ ਜਿਨ੍ਹਾਂ ਦੇ ਅੰਦਰ ਸਿੱਖਾਂ ਦੇ ਨਾਲ ਜਿਆਦਾ ਦੁਰਵਿਵਹਾਰ ਹੋਇਆ ਹੈ ਤੁਹਾਨੂੰ ਯਾਦ ਹੋਊਗਾ ਅੱਜ ਤੋਂ ਕੋਈ 6-7 ਸਾਲ ਪਹਿਲਾਂ ਭਾਈ ਜਗਤਾਰ ਸਿੰਘ ਤਾਰਾ ਨੇ ਇੱਕ ਐਪਲੀਕੇਸ਼ਨ ਮੈਨੂੰ ਦਿੱਤੀ ਸੀ ਕੋਰਟ ਦੇ ਅੰਦਰ ਆ ਕੇ ਜਦੋਂ ਪੇਸ਼ੀ ਤੇ ਆਇਆ ਤਾਂ ਇਹ ਮੈਨੂੰ ਐਪਲੀਕੇਸ਼ਨ ਦਿੱਤੀ ਤਾਂ ਉਸ ਦੇ ਵਿੱਚ ਕੀ ਸੀ ਉਦੋਂ ਸੈਂਟਰਲ ਜੇਲ ਜਿਹੜੀ ਵਿੱਚ ਭਾਈ ਜਗਤਾਰ ਸਿੰਘ ਤਾਰਾ ਹੈ ਸੀ ਉੱਥੋਂ ਦੇ ਅਸੀਂ ਉਹਨਾਂ ਦੇ ਅਲਿਗੇਸ਼ਨ ਸੀ ਡਾਕਟਰ 5-6 ਆਦਮੀ ਜਿਹੜੇ ਉਸ ਵਕਤ ਭਾਈ ਜਗਤਾਰ ਸਿੰਘ ਤਾਰਾ ਨੂੰ ਜੇਲ੍ਹ 'ਚ ਮਾਰਨਾ ਚਾਹੁੰਦੇ ਸੀ ਤਾਂ ਅਸੀਂ ਉਸ ਵਕਤ ਜਿਹੜੀ ਸੈਸ਼ਨ ਕੋਰਟ ਬਠਿੰਡਾ ਸੀ ਅਸੀਂ ਐਪਲੀਕੇਸ਼ਨ ਦਿੱਤੀ ਸੀ ਫੇਰ ਜਾ ਕੇ ਉਦੋਂ ਉਹ ਬਚਾ ਹੋਇਆ ਸੀ ਉਸ ਤੋਂ ਬਾਅਦ ਆਪਾਂ 2 ਸਾਲ ਪਿੱਛੇ ਚਲੇ ਜਾਨੇ ਆ ਬਠਿੰਡਾ ਸੈਂਟਰਲ ਜੇਲ੍ਹ ਦੇ ਅੰਦਰ ਇੱਕ ਸਿੱਖ ਮੁੰਡਾ ਸੀ ਜਿੰਦੇ ਵਾਲ ਕੱਟੇ ਗਏ ਸੀ ਇੰਨਾ ਜ਼ਿਆਦਾ ਤਸ਼ੱਦਦ ਕੀਤਾ ਇੰਨਾ ਬੁਰੀ ਤਰ੍ਹਾਂ ਕੁੱਟਿਆ ਸੀ ਉਹ ਤੇ ਉਹਦੇ ਵਾਲ ਕੱਟ ਕੇ ਉਹਨੂੰ ਦਿਖਾਇਆ ਸੀ ਕਿ ਆਹ ਪਏ ਨੇ ਉਹ ਮੁੰਡਾ ਬਹੁਤ ਰੋਇਆ ਸੀ ਅਸੀਂ ਐਪਲੀਕੇਸ਼ਨ ਦਿੱਤੀਗਾ ਕੋਈ ਕਾਰਵਾਈ ਨਹੀਂ ਹੋਈ ਕੁਝ ਨਹੀਂ ਹੋਇਆ ਤਾਂ ਹੁਣ ਅਸੀਂ ਭਾਈ ਅਮਰਤਪਾਲ ਉਹ ਲਾ ਜੰਨੇ ਹੁਣ ਭਾਈ ਅਮਰਤਪਾਲ ਤੇ ਕੀ ਹੈ ਯਾਰ ਕਿਹੜੇ ਲਾਚ ਲਿਖਿਆ ਹੈ ਕਿ ਤੁਸੀਂ ਉਹਦੀ ਟਾਇਲਟ ਦੇ ਵਿੱਚ ਜਾਂ ਬਾਥਰੂਮ ਦੇ ਵਿੱਚ ਤੁਸੀਂ ਕੈਮਰੇ ਲਾਉਣੇ ਨੇ ਇਹ ਕਿਉਂ ਲਾ ਰਹੇ ਹੋ ਸਿੱਖਾਂ ਨੂੰ ਇੱਥੋਂ ਜ਼ਿਕਰ ਬਾਹਰ ਜਾ ਕੇ ਦਿਖਾਉਣਾ ਜਾਂ ਉਹਨਾਂ ਦੇ ਜਿਹੜੀ ਬੋਡੀ ਨੂੰ ਦਿਖਾਉਣਾ ਕਿ ਲੰਨ ਤਾਂ ਤੁਹਾਡੀ ਸੋਚ ਦੇ ਯਾਰ ਤੁਹਾਨੂੰ ਇਹ ਵੀ ਵਿਸ਼ਵਾਸ ਨਹੀਂ ਕਿ ਜਿਹੜਾ ਬੰਦਾ ਇੱਕ ਕਮਰੇ ਦੇ ਵਿੱਚ ਬੰਦ ਹੈ ਅਸੀਂ ਉਸ ਦੇ ਬਾਥਰੂਮ ਦੇ ਵਿੱਚ ਵੀ ਕੈਮਰੇ ਲਾ ਰਹੇ ਹਾਂ ਜੇਲ੍ਹ ਦੇ ਅੰਦਰ ਕੋਈ ਵੈਪਨ ਨਹੀਂ ਜਾ ਰਿਹਾ ਜੇਲ੍ਹ ਦੇ ਵਿੱਚ ਜੋ ਗੱਲ ਕਰਦੇ ਨੇ ਉਹ ਥਰੂ ਤੁਹਾਡੇ ਐਸਡੀ ਆਉਂਦੀ ਹੈ ਜੇ ਉੱਥੇ ਕੋਈ ਜਾ ਕੇ ਵਕੀਲ ਜਾਨ ਦੀ ਫੈਮਿਲੀ ਜਾਂਦੀ ਹੈ ਤਾਂ ਦੱਸਦੇ ਨੇ ਇਮਾਨ ਨੇ ਦੱਸਿਆ ਕਿ ਵਿਚਕਾਰ ਸੈਂਟਰਲ ਜੇਲ੍ਹ ਦੇ ਬੰਦੇ ਬੈਠੇ ਹੁੰਦੇ ਨੇ ਯਾਰ ਉਸੇ ਕੀ ਅਸੀਂ ਬਲਾਸਟ ਕਰਨਾ ਹੈ ਇਹਨਾਂ ਨੇ ਕਿਵੇਂ ਉੱਥੇ ਉਹ ਦੇਸ਼ ਨੂੰ ਚੱਕ ਕੇ ਉਹ ਡਿਵਾਈਡ ਕਰ ਦੇਣਗੇ ਕਿਹੜੇ ਨਵੇਂ ਦੇਸ਼ ਦੀ ਉੱਥੇ ਕੁਛ ਨਾ ਕਰ ਰਹੇ ਸੀ ਬੈਠੇ ਯਾਰੋ 10 ਬੰਦਿਆਂ ਤੇ NSA ਨਹੀਂ ਬਣਦੀ ਕਿਸੇ ਸਾਡੇ ਲੀਡਰ ਨੇ ਉਸ ਤੇ ਹੈਲਪ ਨਹੀਂ ਕੀਤੀ ਨਾ ਬੋਲੇ ਕੱਲ ਦੀ ਗੱਲ ਆ ਪਰਸੋਂ ਦੀ ਗੱਲ ਆ ਲਗਾਤਾਰ ਚੀਜ਼ ਵਾਇਰਲ ਹੋ ਰਹੀ ਐ ਤੁਸੀਂ ਮੈਨੂੰ ਦੱਸੋ ਤੁਹਾਡਾ ਇੱਕ ਲੀਡਰ ਵੀ ਸਿੱਖ ਲੀਡਰ ਨੇ ਕਿਸੇ ਇਸ ਗੱਲ ਤੇ ਚਿੰਤਾ ਪ੍ਰਗਟਾਈ ਬੋਲ ਕੌਣ ਰਹੇ ਨੇ ਜਿਹੜੇ ਪੰਜਾਬ ਜਿਹੜੇ ਪੰਜਾਬ ਨੂੰ ਚੰਗਾ ਸਮਝਦੇ ਨੇ ਜਿਨ੍ਹਾਂ ਦੀ ਹੋਂਦ ਆ ਪੰਜਾਬ ਜਿਨ੍ਹਾਂ ਨੂੰ ਇੱਕ ਸਾਡਾ ਪੰਜਾਬ ਐ ਜਿਨ੍ਹਾਂ ਨੂੰ ਇੱਕ ਸਾਡੀ ਕੌਮ ਦੇ ਬੰਦੇ ਨੇ ਉਹ ਜਥੇਬੰਦੀਆਂ ਬੋਲ ਰਹੀਆਂ ਨੇ ਮਤਾਂ ਤਾਂ ਵਾਰ-ਵਾਰ ਕਹਿੰਨਾ ਕਿ ਇਹਨਾਂ ਤੁਸੀਂ ਸਿੱਖ ਲੀਡਰਾਂ ਤੋਂ ਕੀ ਲੈਣਾ ਹੈ ਇਹ ਤੁਹਾਨੂੰ ਜਦੋਂ ਪ੍ਰੋਬਲਮ ਆਈ ਹੈ ਨਹੀਂ ਬੋਲਦੇ ਜੇਲਾ ਵਿੱਚ ਤਸ਼ੱਦਦ ਹੁੰਦਾ, ਵਾਰ ਕੱਟੇ ਜਾਂਦੇ ਨੇ, ਅੰਦਰ ਬੰਦਿਆਂ ਨੂੰ ਥ੍ਰੈਟ ਕੀਤੀ ਜਾਂਦੀ, ਮਾਰੇ ਜਾਂਦੇ ਨੇ, ਇਹ ਤੁਹਾਡੇ ਲੀਡਰ ਨਹੀਂ ਬੋਲਦੇ ਤੇ ਫਿਰ ਇਹਨਾਂ ਤੋਂ ਕੀ ਆਚਾਰ ਪੋਣਾ ਤੁਸੀਂ ਯਾਰ ਕਿਉਂ ਬੇਸ਼ਰਮਾ ਵਾਂਗੂ ਇਹਨਾਂ ਦੀ ਵੇਟ ਕਰਦੇ ਜੀ ਹੁਣ ਹਿੰਦੁਸਤਾਨ ਦੀ ਜਿਹੜੀ ਹਕੂਮਤ ਹੈ ਤੁਸੀਂ ਸਿੱਖਾਂ ਨੂੰ ਗੋਲੀਆਂ ਬਾਰਡਰ ਤੇ ਮਾਰਦੇ ਜੀ ਦੋ ਜਿਸ ਏਟ ਤੇ ਤੁਸੀਂ ਡਰੋਨ ਲਾ ਛੱਡੇ ਨੇ ਜੇਲਾ ਦੇ ਅੰਦਰ ਤੁਹਾਨੂੰ ਡਰ ਹੈ ਜੇਲਾ ਦੇ ਅੰਦਰ ਤੁਸੀਂ ਸਾਨੂੰ ਮੇਰੇ ਦੇਖੇ ਜੋ ਟਾਰਚਰ ਜਿਹਨੂੰ ਕਹੀਏ ਆਪਾਂ ਉਹਨਾਂ ਨੂੰ ਇਹਨਾ ਜਲੀਲ ਕਰਨਾ ਜੇਲਾ ਦੇ ਅੰਦਰ ਯਾਰ ਤੁਸੀਂ ਸਾਨੂੰ ਇਸ ਇੰਡੀਆ ਦਾ ਬੰਦਾ ਹੀ ਨਹੀਂ ਸਮਝਦੇ ਯਾਰ ਜੇ ਸਿੱਖ ਕਹਿੰਦਾ ਕਿ ਸਾਨੂੰ ਤਾਂ ਜੀ ਅੱਡ ਘਰ ਚਾਹੀਦਾ ਹੈ ਸਾਨੂੰ ਤਾਂ ਸਿੱਖ ਰਾਜ ਚਾਹੀਦਾ ਹੈ ਫਿਰ ਤੁਹਾਡੇ ਉਹ ਚਾਗਲ ਬੰਦੇ ਬੈਠੇ ਫੇਸਬੁੱਕ ਤੇ ਬੋਲਦੇ ਨੇ ਇਹ ਅੰਤਕਵਾਦੀ ਹੈ ਇਹ دہشت ਕਰਦਾ ਤੁਸੀਂ ਫਿਲਮਾਂ ਦੇ ਵਿੱਚ ਖਾਲਸਤਾਨੀ ਅੰਤਕਵਾਦੀ ਬੋਲਦੇ ਹੋ ਪਰ ਜਿਹੜੇ ਤੁਹਾਡੇ ਤੁਸੀਂ ਨੋਟ ਕਰਿਆ ਜੇ ਹਿੰਦੁਸਤਾਨ ਦੀ ਬਹੁ ਗਿਣਤੀ ਦੇ ਜਿਹੜੇ ਕੈਦੀ ਹੋਣਗੇ ਬਲ ਤਾਂ ਹੁੰਦੇ ਹੀ ਨਹੀਂ ਜੇ ਹੈਗੇ ਨੇ ਤੇ ਅੱਜ ਤੱਕ ਉਹਨਾਂ ਨੂੰ ਜੇਲ੍ਹ ਚ ਟਾਰਚਰ ਨਹੀਂ ਕੀਤਾ ਜਾਂਦਾ ਉਹਨਾਂ 'ਤੇ ਕੈਮਰੇ ਨਹੀਂ ਲੱਗਦੇ ਪਰ ਸਾਡੇ 'ਤੇ ਕੈਮਰੇ ਵੀ ਨਹੀਂ ਨੇ ਸਾਡੇ ਵਾਲ ਵੀ ਕੱਟੇ ਜਾਂਦੇ ਨੇ ਜੇਲਾ 'ਚ ਸਾਡੇ ਬੰਦਿਆਂ ਨੂੰ ਮਾਰਨ ਦੇ ਲਈ ਡਾਕਟਰ ਵੀ ਨਾਲ ਰਲ ਜਾਂਦੇ ਨੇ ਭਾਈ ਜਗਤਾਰ ਸਿੰਘ ਤਾਰੇ ਦੇ ਟਾਈਮ ਯਾਰ ਕਿਉਂ ਕਰਦੇ ਜੀ ਜੇ ਤੁਹਾਨੂੰ ਅਸੀਂ ਨਹੀਂ ਪਸੰਦ ਤੇ ਮੈਂ ਇਹਦਾ ਸਿੱਧਾ ਕਹਿਣਾ ਯਾਰ ਤੁਸੀਂ ਸਾਨੂੰ ਮਗਰੋਂ ਲਾਓ ਇੰਡੀਆ ਦੇ ਨਾਲੋਂ ਯਾਰ ਹਰ ਸਿੱਖ ਦੇ ਤੁਸੀਂ ਟੌਰਚਰ ਕਰਨਾ ਚਾਹੁੰਦੇ ਜੇ ਸੁਪਾਰੀਆਂ ਦੇ ਕੇ ਸਿੱਖਾਂ ਨੂੰ ਮਾਰਾ ਰਹੇ ਜੇ ਜੇਲਾ 'ਚ ਤੁਸੀਂ ਸਾਨੂੰ ਜਲੀਲ ਕਰਦੇ ਜੇ ਬਾਰਡਰਾਂ ਦੇ ਸਾਡੇ ਤੁਸੀਂ ਹਮਲੇ ਕਰਦੇ ਜੇ ਤੇ ਫੇਰ ਕਹਿੰਦੇ ਜੇ 15 ਅਗਸਤ ਤੇ 26 ਜਨਵਰੀ ਸਿੱਖ ਮਨਾਊਗਾ ਫਿਰ ਦਲ ਖਾਲਸਾ ਸਹੀ ਕਹਿ ਰਿਹਾ ਨਾ ਉਸ ਉਹ ਸ਼ਰਿਆ ਬੋਲਦੇ ਨੇ ਕਿ ਇਹ ਗੁਲਾਮੀ ਦਾ ਦਿਨ ਹੈ ਸਾਡੇ ਲਈ ਆਹੀ ਤਾਂ ਗੁਲਾਮੀ ਹੈ ਜਦੋਂ ਤੁਹਾਨੂੰ ਜੇਲ੍ਹ ਦੇ ਅੰਦਰ ਪਹਿਲੀ ਗੱਲ ਦਾ ਜੇਲ੍ਹ ਦਾ ਰਸਤਾ ਹੀ ਨਹੀਂ ਸੀ ਬਣਦਾ ਐਨਐਸਏ ਨਹੀਂ ਸੀ ਬਣਦੀ ਜੇ ਜੇਲ੍ਹ ਭੇਜਤਾ ਤੇ ਉੱਥੇ ਤੁਸੀਂ ਜਲੀਲ ਕਰਨਾ ਚਾਹੁੰਦੇ ਜੀ ਉਹਨਾਂ ਨੂੰ ਯਾਰ ਉਹ 10 ਬੰਦੇ ਨੇ ਉਹਨਾਂ ਦੀ ਬੈਕਗ੍ਰਾਉਂਡ ਤਾਂ ਦੇਖ ਲਓ ਯਾਰ ਉਹ ਪ੍ਰਧਾਨ ਮੰਤਰੀ ਵਰਗੇ ਤੇ ਉਹ ਵਿਚਾਰੇ ਬੁੱਕਣ ਵਾਲੇ 10 ਬੰਦੇ ਉਹ ਕੋਈ ਵਿਚਾਰਾ ਫਿਲਮੀ ਡਾਇਰੈਕਟਰ ਐ ਐਕਟਰ ਐ ਕਲਸੀ ਦੱਸੋ ਯਾਰ ਉਹ ਬੰਦੇ ਦਸੇ ਦੇ ਦਸੇ ਇਨੋਸੈਂਟ ਬੰਦੇ ਨੇ ਯਾਰ ਕਿੰਨਾ ਕੁ ਉਹਨਾਂ ਨੇ ਇਥੇ ਉਹਦੀ ਕੀ ਬੈਕਗ੍ਰਾਉਂਡ ਐ ਦੱਸ ਦਿਓ ਤੁਸੀਂ ਮੈਨੂੰ ਇੱਕ ਤਾਂ ਬੰਦੇ ਦੀ ਬੈਕਗ੍ਰਾਉਂਡ ਹੁੰਦੀ ਆ ਨਾ ਉਹਦਾ ਕੁਝ ਵੀ ਨਹੀਂ ਕੋਈ ਕ੍ਰਿਮੀਨਲ ਬੰਦੇ ਨਹੀਂ ਕੋਈ ਉਹਨਾਂ ਨੇ ਕੁਝ ਕੀਤਾ ਨਹੀਂ ਹੈ ਤਾਂ ਕੁਝ ਵੀ ਨਹੀਂ ਸੀ ਕਲੀਆਂ ਗੁਰਦੁਆਰੇ ਜੀਆਂ ਕੁਰਸੀਆਂ ਬਾਰੇ ਗੱਲ ਕੀਤੀ ਪ੍ਰਕਾਰਨ ਕੀ ਸੀ ਚੁੱਪ ਨਹੀਂ ਆਸੀ ਹਿੰਦੁਸਤਾਨ ਦੀ ਨਿਗਾਹ ਦੇ ਅੰਦਰ ਜਿਹੜਾ ਵੀ ਸਿੱਖ ਹਿੰਦੁਸਤਾਨ ਦੀ ਦਿੱਲੀ ਦੇ ਖਿਲਾਫ ਬੋਲਦਾ ਹੈ ਉਹ ਜੇਲ੍ਹ ਚ ਵੀ ਚੁੱਪਦਾ ਹੈ ਤੇ ਸੜਕ ਤੇ ਜਾਂਦਿਆਂ ਵੀ ਚੁੱਪਦਾ ਹੈ ਪੁਲਿਸ ਇੱਕ ਗੱਲ ਹੋਰ ਕਹਿੰਦੀ ਆ ਖਰਾਸੋ ਪੁਲਿਸ ਕਹਿੰਦੀ ਆ ਕਿ ਮੋਬਾਈਲ ਫੋਨ ਜਿਹੜੇ ਨੇ ਉਹ ਵੀ ਉਹਨਾਂ ਤੋਂ ਬਰਾਮਦ ਹੋਏ ਨੇ ਹਾਲਾਂਕਿ ਹਿਡਨ ਕੈਮਰੇ ਦੀ ਗੱਲ ਬਾਤ ਦੇ ਵਿੱਚ ਆਉਂਦੀ ਆ ਭਾਈ ਸਾਹਿਬ ਦੀ ਜਿਹੜੀ ਆਡੀਓ ਉਹ ਵੀ ਅੱਜ ਬਾਅਦ ਦੇ ਅੱਜ ਜਿਹੜੀ ਹੈਗੀ ਉਹ ਆਉਂਦੀ ਆ ਸਾਹਮਣੇ ਪੁਲਿਸ ਕਹਿੰਦੀ ਆ ਕਿ ਕੈਮਰੇ ਸੌਰੀ ਜਿਹੜੇ ਫੋਨ ਨੇ ਉਹ ਵੀ ਮਿਲੇ ਨੇ ਵਾਚ ਆ ਜਿਹੜੀ ਉਹ ਵੀ ਭਾਈ ਸਾਹਿਬ ਹੋਰਾਂ ਦੇ ਕੋਲੋਂ ਜਿਹੜੀ ਆ ਉਹ ਮਿਲ ਗਈ ਨੇ ਦੇਖੋ ਮੇਰੀ ਗੱਲ ਸੁਣ ਲਓ ਜਾਂ ਤਾਂ ਡਰੋਨ ਦੇ ਰਹੇ ਆਂ ਜੇਲ ਚਾਉਂਦੇ ਨੇ ਮੋਬਾਈਲ ਜਾਂ ਇਹਨਾਂ ਦੇ ਬੰਦੇ ਸਪਲਾਈ ਕਰਦੇ ਨੇ ਇਥੇ ਨਿਰੇ ਕੇਸ ਨੇ ਮੇਰੇ ਕੋਲ ਬਠਿੰਡਾ ਜੇਲ੍ਹ ਦੇ ਜਿਨ੍ਹਾਂ ਚ ਮੋਬਾਈਲ ਬਰਾਮਦ ਹੁੰਦੇ ਰਹੇ ਪਰ ਅੱਜ ਤੱਕ ਕਿਸੇ ਚੇਅਰ ਨੇ ਇਹ ਨਹੀਂ ਕਿਹਾ ਮੈਂ ਸਾਰੀਆਂ ਚੇਅਰ ਦਾ ਵਿੱਚ ਨਾ ਲਵਾਂਗਾ ਹਿੰਦੁਸਤਾਨ ਦੀ ਕਿਸੇ ਚੇਅਰ ਨੇ ਇਹ ਨਹੀਂ ਕਿਹਾ ਕਿ ਜੇਲ੍ਹ ਚ ਮੋਬਾਈਲ ਕਿੱਥੋਂ ਆਇਆ ਉਹ ਕਿਹੜੇ ਬੰਦੇ ਨੇ ਜੇਲ੍ਹ ਸੁਪਰਡੰਡਰ ਨੇ ਭੇਜਿਆ ਜਾਂ ਬਾਹਰੋਂ ਭੇਜਿਆ ਕਿਸੇ ਨੇ ਉਥੇ ਡਰੋਨ ਦਾ ਨਾਂ ਨਹੀਂ ਲੈਂਦੇ ਉਥੇ ਕਿਸੇ ਅਫੀਸਰ ਦਾ ਨਾਂ ਨਹੀਂ ਲੈਂਦੇ ਕਿਉਂਕਿ ਖੁਦ ਇਹ ਵਿਕੇ ਹੋਏ ਇੱਥੇ ਪੰਜਾਬ ਦੀਆਂ ਜੇਲਾਂ ਦੇ ਅੰਦਰ ਜਿੰਨੇ ਮੋਬਾਈਲ ਜਾਂ ਇਹਨਾਂ ਦੇ ਇਹਨਾਂ ਦੇ ਸੰਦੇ ਦੇ ਮੁਤਾਬਕ ਆਪਾਂ ਕਹਿ ਰਹੇ ਹਾਂ ਤਾਂ ਸਾਰੇ ਉਹ ਪੈਸੇ ਲੈਂਦੇ ਨੇ ਸਾਰਿਆਂ ਨੂੰ ਪਤਾ ਹੈ ਉਹ ਤਕਰੀਬਨ ਜਿੰਨੇ ਮੇਰੇ ਕੋਲ ਕਲਾਇੰਟ ਆਉਂਦੇ ਨੇ ਉਹ ਸਾਰੇ ਦੱਸਦੇ ਨੇ ਕਿ ਪੈਸੇ ਲੈ ਕੇ ਤਾਂ ਪਿ ਪਚਾਉਂਦੇ ਨੇ ਸਰਹਾਨਿਆਂ ਦੇ ਵਿੱਚ ਗੋਲੀਆਂ ਸਪਲਾਈ ਹੁੰਦੀਆਂ ਸੀ ਫਿਰ ਸਾਰਾ ਕੁਝ ਤਾਂ ਮੇਰੇ ਖਾ ਫੈਲਾ ਵਿੱਚ ਪਿਆ ਹੋਇਆ ਤੁਸੀਂ ਮੇਰੇ ਕੋਲ ਆ ਜਾਓ ਤੁਹਾਨੂੰ ਮੈਂ ਕੇਸ ਦਿਖਾ ਦੂੰਗਾ ਕਿ ਜੇਲ੍ਹ ਜੋ ਨਸ਼ਾ ਬਰਾਮਦ ਉਹ ਵੀ ਕਿਸੇ ਚੋਂ ਹੋਇਆ ਹੈ ਅਰੇ ਮੇਰੇ ਜਾਂਦਾ ਕੌਣ ਹੈ ਬੈਰਕ ਚ ਕਰ ਕੌਣ ਪਹੁੰਚਾਉਂਦਾ ਉਹਨੂੰ ਪਹਿਲੇ ਗੇਟ 'ਚ ਤਲਾਸ਼ੀ ਹੁੰਦੀ ਆ ਦੂਜੇ 'ਚ ਹੁੰਦੀ ਐ ਸਮਾਨ ਜਗ੍ਹਾ 'ਤੇ ਬੈਰਕ ਜਗ੍ਹਾ 'ਤੇ ਜਾ ਕੇ ਮਿਲ ਜਾਂਦਾ ਕਿੱਥੋਂ ਮਿਲਦਾ ਸਮਾਨ ਉਹ ਕਾਊਂਟ ਕਾਊਂਟ ਪਾਉਂਦਾ ਉਹਨੂੰ ਆ ਪੁੜੀਆਂ ਨਸ਼ੇ ਦੀਆਂ ਜੜਦੇ ਦੀਆਂ ਪੁੜੀਆਂ ਕਾਊਂਟ ਪਾਉਂਦਾ ਅੰਦਰ ਫਿਰ ਉਹਨਾਂ ਬੰਦਿਆਂ ਦਾ ਨਾਮ ਲਿਆ ਜਾਂਦਾ ਥੋੜੇ ਜਿਹੜੇ ਜੇਲ੍ਹ ਗਿੱਟ ਪਾਉਂਦੇ ਨੇ ਉਹਨਾਂ ਦੇ ਪਰਚੇ ਦਰਜ ਕਰੋ ਕਿਉਂ ਨਹੀਂ ਕਰਦੇ ਫਿਰ ਇੱਕ ਮੋਬਾਈਲ ਜਾਣ ਦੇ ਨਾਲ ਜੇ ਮੋਬਾਈਲ ਚਲਾ ਗਿਆ ਉਹਕ ਪਰਚਾ ਬੰਨਣਾ ਹੈ ਨਾ ਕਿ ਅਸੀਂ ਉਹਨਾਂ ਦੀਆਂ ਪਿਕਚਰ ਦੇ ਵਿੱਚ ਉਹਨਾਂ ਦੀ ਟਾਇਲਟ ਦੇ ਅੰਦਰ ਜਾਂ ਬਾਥਰੂਮ ਦੇ ਅੰਦਰ ਅਸੀਂ ਉਹਨਾਂ ਦੀਆਂ ਨੰਗੀਆਂ ਫੋਟੋ ਖਿੱਚ ਰਹੀਆਂ ਨੇ ਕਾਰਨ ਕੀ ਹੈ ਅਸੀਂ ਤੁਹਾਨੂੰ ਤੇ ਕਰਦਾਰ ਖਤਮ ਕਰਨੇ ਨੇ ਅਸੀਂ ਤਾਂ ਸਿੱਖਾਂ ਨੂੰ ਇਹ ਦਿਖਾਉਣਾ ਹੈ ਕਿ ਇਹ ਤੁਹਾਡਾ ਦੇਸ਼ ਹੀ ਨਹੀਂ ਯਾਰ ਤੁਸੀਂ ਇੱਥੋਂ ਦੇ ਨਹੀਂ ਰਹਿਣ ਵਾਲੇ ਸਨ 47 ਦੇ ਵਿੱਚ ਜੋ ਗਲਤੀ ਹੋਈ ਉਹ 77 ਸਾਲ ਹੋ ਗਏ ਇਹ ਕੌਮ ਪੁਕਤ ਰਹੀ ਹੈ ਅਜਿਓ ਤਾਂ ਕੀ ਮਾਰੀ ਹੋਊਗੀ ਯਾਰ ਤੁਸੀਂ ਜੇਲ੍ਹ ਚ ਵੀ ਨਹੀਂ ਸੇਫ ਤੁਹਾਡੇ ਤੋਂ ਸੁਪਾਰੀ ਲੈ ਕੇ ਤੁਹਾਡੇ ਕਤਲ ਹੋ ਰਹੇ ਨੇ ਤੁਹਾਡੀਆਂ ਨੰਗੀਆਂ ਫੋਟੋ ਖਿੱਚ ਰਹੇ ਨੇ ਅਜੇ ਤੁਸੀਂ ਕਹਿੰਦੇ ਹੋ ਕਿ ਦੇਸ਼ ਸਾਡਾ ਹੈ ਤੁਸੀਂ ਹਰ ਸਾਲ ਦਿਨ ਮਨਾਉਂਦੇ ਦੋ ਮਨਾਉਂਦੇ ਸਾਲ ਦੇ ਅੰਦਰ ਅਜਿਓ ਤੇ ਬਸ਼ਰਮੀ ਵਾਲੀ ਕੀ ਗੱਲ ਹੋਊਗੀ ਸੋ ਬਹੁਤ ਹੀ ਨਿੰਦਣਯੋਗ ਗੱਲ ਕਾਨੂੰਨ ਕਾਨੂੰਨ ਕੀ ਕਹਿੰਦਾ ਹੈ ਕਿ ਜੇਕਰ ਜੇਲ੍ਹ ਦੇ ਵਿੱਚੋਂ ਜਿਹੜਾ ਸੀਸੀਟੀਵੀ ਕੈਮਰਾ ਜੇਕਰ ਮਿਲਦਾ ਕਾਨੂੰਨ ਕੀ ਕਹਿੰਦਾ ਲਾਅ ਕਹਿੰਦਾ ਇਸ ਤੇ ਦੇਖੋ ਕਿਸੇ ਦੀ ਪਿਕਚਰ ਵਿਦਾਊਟ ਕਨਸੈਂਟ ਤੁਸੀਂ ਨਹੀਂ ਲੈ ਸਕਦੇ ਕੋਈ ਵੀਡੀਓ ਕੋਈ ਫੋਟੋ ਉਹਦੀ ਕੰਸੈਂਟ ਤੋਂ ਬਿਨਾਂ ਲੈ ਹੀ ਨਹੀਂ ਸਕਦੇ ਤੁਸੀਂ ਆਡੀਓ ਤੱਕ ਵੀ ਨਹੀਂ ਲੈ ਸਕਦੇ ਨਹੀਂ ਲੈ ਸਕਦੇ ਕਿਵੇਂ ਲਾਓਗੇ ਤੁਸੀਂ ਸੋ ਇਹ ਵੀ ਇੱਕ ਅਫੈਂਸ ਹੈ ਕਿਸੇ ਬੰਦੇ ਨੂੰ ਇਸ ਤਰ੍ਹਾਂ ਜਲੀਲ ਕਰਨਾ ਉਹਨੂੰ ਇਸ ਤਰ੍ਹਾਂ ਦਾ ਬਾਹਰ ਦਿਖਾਉਣਾ ਵਿਦਆਊਟ ਕੰਸੈਂਟ ਹੋਣਾ ਇੱਕ ਅਮਰਤ ਧਾਰੀ ਬੰਦਾ ਹੈ ਤਾਂ ਦੇਖੋ ਟਾਇਲਟ ਜਾਂਦਾ ਆਏ ਹੁਣ ਆਪਾਂ ਇਹੋ ਜਿਹੀਆਂ ਗੱਲਾਂ ਕਰਦੇ ਚੰਗੇ ਨਹੀਂ ਲੱਗਦੇ ਤਾਂ ਉਹਨੇ ਕਪੜੇ ਵੀ ਚਲੋ ਕੁਛ ਵੀ ਹੈ ਸੋ ਨੂੰ ਨਗਨ ਦੀਆਂ ਫੋਟੋ ਲੈਣੀਆਂ ਜਾਂ ਨੰਗਾ ਕਰਕੇ ਉਹਨੂੰ ਬਾਹਰ ਦਿਖਾਉਣਾ ਯਾਰ ਐਦੂ ਉੱਤੇ ਕੋਈ ਮਾੜੀ ਗੱਲ ਨਹੀਂ ਉਹਨਾਂ ਦੇ ਅੱਗੇ ਪਰਿਵਾਰ ਹੈ ਬੱਚੇ ਹੈ ਮਦਰ ਫਾਦਰ ਹੈ ਕਿ ਇਥੋਂ ਚਿਕਰ ਤੁਸੀਂ ਸਿੱਖਾਂ ਦੇ ਦੁਸ਼ਮਣ ਹੋ ਐਦੂ ਦਾ ਯਾਰ ਤੁਹਾਡੇ ਨਾਲੋਂ ਤਾਂ ਮੇਰੇ ਦੇਖਣ ਚੋ ਉਹ ਚੰਗੇ ਸੀ ਯਾਰ ਉਹ ਤਾਲੀਬਾਨ ਜਿਹੜੇ ਅਫਗਾਨੀ ਚੰਗੇ ਸੀ ਜਾਂ ਮੁਗਲ ਚੰਗੇ ਸੀ ਸਾਨੂੰ ਸਿੱਧਾ ਕਤਲ ਕਰਦੇ ਸੀ ਉਹ ਸਿੱਧਾ ਸਾਨੂੰ ਗੋਲੀ ਮਾਰ ਦਿੰਦੇ ਸੀ ਬੜੇ ਵਧੀਆ ਲੋਕ ਸੀ ਉਹ ਕਿ ਜਿਹੜੇ ਬੰਦਿਆ ਕੋ ਲੜਦੇ ਤਾਂ ਸਹੀ ਨਹੀਂ ਸਿੱਧੇ ਹੋਏ ਸਿੱਖਾਂ ਨੂੰ ਮਾਰਿਆ ਜਾਂ ਆਪ ਮਰ ਗਏ ਆ ਤਾਂ ਨਹੀਂ ਸੀ ਨਾ ਕਮੀਨਗੀ ਗੱਲ ਯਾਰ ਕੀ ਕਹਿਆ ਇਸ ਤਰ੍ਹਾਂ ਤੁਸੀਂ ਘਟਿਆ ਹਰਕਤਾਂ ਕਰਨੀਆਂ ਜੇਲ੍ਹਾਂ ਚ ਬਹਿ ਕੇ ਬਹੁਤ ਮਾੜੀ ਗੱਲ ਆ ਸ਼ਰਮ ਵਾਲੀ ਗੱਲ ਆ ਐਦੂ ਉਤੇ ਐਸ ਕੰਟਰੀ ਚ ਮਾੜਾ ਨਹੀਂ ਹੋ ਸਕਦਾ ਸਰ ਸਵਾਗਤ ਹੈ ਬਹੁਤ ਬਹੁਤ ਸਤਿ ਸ੍ਰੀ ਅਕਾਲ ਸੋ ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾਹੋਰੀ ਸੀ ਪ੍ਰਤੀਕਰਮ ਲਿਆ ਕੇ ਕਿਸ ਤਰ੍ਹਾਂ ਦੇ ਨਾਲ ਦੇਖਤੇ ਨੇ ਜਿਸ ਤਰ੍ਹਾਂ ਦੇ ਨਾਲ ਆਡੀਓ ਦੇ ਵਿੱਚ ਭਾਈ ਹਰਪਾਲ ਸਿੰਘ ਦੱਸਦੇ ਨੇ ਕਿ ਕੀ ਕੁਝ ਜੇਲ੍ਹ ਦੇ ਵਿੱਚ ਸਾਡੇ ਨਾਲ ਹੋਇਆ ਤੇ ਜਿਹੜੀ ਪੁਲਿਸ ਗੱਲ ਕਰਦੀ ਆ ਕਿ ਭਾਈ ਮੋਬਾਈਲ ਫੋਨ ਤੇ ਗੱਲ ਜਿਹੜੀ ਆ ਉਹਨਾਂ ਦੇ ਬੈਰਕ ਤੇ ਵਿੱਚੋਂ ਭਾਈ ਸਾਹਿਬ ਹੋਰਾਂ ਦੇ ਕੋਲੋਂ ਜਿਹੜੀ ਮਿਲੀ ਆ ਤੁਸੀਂ ਜੁੜੇ ਰਹੋ ਆ ਰੈਮ ਵੀ ਟੈਲੀਵਿਜ਼ਨ ਦੇ ਨਾਲ ਆਪਣੇ ਦੋਸਤ ਜਸ ਕਰੇ ਪਾਉਂਦੇ ਹੋ ਇਜਾਜ਼ਤ